ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ aari handwork ਦੇ ਵਿੱਚ ਯੂਜ਼ ਹੋਣ ਵਾਲੇ ਮਟੀਰੀਅਲ ਦੇ ਬਾਰੇ ਦੱਸਣ ਲੱਗੀ ਕਿ ਕਿਹੜਾ-ਕਿਹੜਾ ਮਟੀਰੀਅਲ ਯੂਜ਼ ਹੁੰਦਾ ਵਾ। ਇਹਦੇ ਵਾਸਤੇ ਚਾਰ ਚੀਜ਼ਾਂ ਮੇਨ ਜ਼ਰੂਰੀ ਹੁੰਦੀਆਂ ਨੇ, ਇੱਕ ਫਰੇਮ, ਦੂਸਰਾ ਕੱਪੜਾ, ਤੀਸਰਾ ਆਰੀ ਨੀਡਲ ਜਿਹਦੇ ਨਾਲ ਕਿ ਤੁਸੀਂ ਉਹਨੂੰ ਕੱਢਣਾ ਕਢਾਈ ਨੂੰ, ਤੇ ਚੌਥਾ ਜਰੀ ਦਾ ਥ੍ਰੈਡ। ਠੀਕ ਹੈ, ਜੇਕਰ ਤੁਹਾਡੇ ਕੋਲ ਚਾਰ ਚੀਜ਼ਾਂ ਹੈਗੀਆਂ ਵਾ ਤੇ ਤੁਸੀਂ ਆਪਣੀ ਸ਼ੁਰੂਆਤ ਕਰ ਸਕਦੇ ਜੀ ਸਿੱਖਣ ਦੇ ਲਈ। ਤੇ ਇਹ ਵਾਲੀਆਂ ਚੀਜ਼ਾਂ ਕਿਹੜੀਆਂ ਹੁੰਦੀਆਂ ਨੇ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਆਹ ਦੇਖੋ, ਫਰੇਮ ਹੁੰਦਾ ਇਦਾਂ ਦਾ, ਠੀਕ ਆ। ਇਹਦੇ ਨਾਲ ਦੋ ਰਿੰਗ ਬਣੀਆਂ ਹੁੰਦੀਆਂ ਵਾ। ਆਹ ਦੇਖੋ, ਦੋ ਤਰ੍ਹਾਂ ਦੀਆਂ ਰਿੰਗ ਨੇ। ਆਹ ਹੇਠਾਂ ਵਾਲੇ ਫਰੇਮ ਦੇ ਉੱਤੇ ਆਪਾਂ ਕੱਪੜਾ ਲਪੇਟਣਾ ਹੁੰਦਾ ਏ, ਤਾਂ ਕਰਕੇ ਲਪੇਟੀ ਦਾ ਵੀ ਜੇਕਰ ਤੁਸੀਂ ਕੋਈ ਪਤਲਾ ਫੈਬਰਿਕ ਯੂਜ਼ ਕਰਨ ਡੇ ਜੇ ਤੇ ਉਹਨੂੰ ਜਦੋਂ ਅਸੀਂ ਇਹਦੇ ਉੱਪਰ ਫਿੱਟ ਕਰਨਾ ਵਾ ਤੇ ਉਹਦੇ ਵਿੱਚ ਸੀਂਡੇ ਵਗੈਰਾ ਨਾ ਪੈਣ, ਤਾਂ ਕਰਕੇ ਕੱਪੜਾ ਜਿਹੜਾ ਵਾ ਫਿੱਟ ਕਰੀਦਾ ਵਾ। ਤੁਸੀਂ ਚਾਹੋ ਜੇਕਰ ਬਹੁਤਾ ਪਤਲਾ ਕੱਪੜਾ ਵਾ ਤੇ ਤੁਸੀਂ ਆਹ ਉੱਪਰਲੇ ਫਰੇਮ ਦੇ ਉੱਤੇ ਵੀ ਕੱਪੜਾ ਲਪੇਟ ਸਕਦੇ ਜੇ, ਜੇਕਰ ਬਹੁਤਾ ਪਤਲਾ ਫੈਬਰਿਕ ਆ ਜਿੱਤੇ ਤੁਸੀਂ ਕਢਾਈ ਕਰਨੀ ਆ। ਤੇ ਸੈਕਿੰਡ ਚੀਜ਼ ਜਿਹੜੀ ਹੁੰਦੀ ਆ ਉਹ ਹੁੰਦੀ ਆ ਫੈਬਰਿਕ, ਜਿਹਦੇ ਉੱਤੇ ਕਿ ਆਪਾਂ ਜਾਚ ਸਿੱਖਣੀ ਹੁੰਦੀ ਆ। ਤੇ ਇਹ ਧਿਆਨ ਰੱਖਣਾ ਕਿ ਜਿਹੜਾ ਫੈਬਰਿਕ ਅਸੀਂ ਜਾਚ ਸਿੱਖਣ ਦੇ ਵਾਸਤੇ ਯੂਜ਼ ਕਰਨਾ ਵਾ ਉਹ ਬਿਲਕੁਲ ਕਾਟਨ ਟਾਈਪ ਨਾ ਹੋਵੇ, ਕਿਉਂਕਿ ਜਦੋਂ ਅਸੀਂ ਕਾਟਨ ਦੇ ਕੱਪੜੇ ਦੇ ਉੱਤੇ ਸਿੱਖਦੇ ਤੇ ਜਦੋਂ ਅਸੀਂ ਆਰੀ ਨੀਡਲ ਨੂੰ ਉੱਪਰ ਲੈ ਕੇ ਆਉਂਦੇ ਆ ਨਾ, ਤੇ ਉਹਦੇ ਥ੍ਰੈਡ ਜਿਹੜੇ ਆ ਕਾਟਨ ਦੇ ਵਿੱਚੋਂ ਉਹ ਧਾਗੇ ਨਿਕਲ ਨਿਕਲ ਕੇ ਉੱਪਰ ਆਉਂਦੇ ਨੇ। ਇਸ ਕਰਕੇ ਥੋੜਾ ਜਿਹਾ ਨਾ ਸਿੰਥੈਟਿਕ ਜਿਹਾ ਕੱਪੜਾ ਯਾਨੀ ਕਿ ਵਿੱਚ ਮਿਕਸ ਹੋਵੇ ਕਾਟਨ ਦੇ ਥੋੜਾ ਜਿਹਾ, ਉਹ ਵਾਲਾ ਕੱਪੜਾ ਯੂਜ਼ ਕਰੋ। ਆ ਦੇਖੋ, ਆਹ ਵਾਲਾ ਕੱਪੜਾ ਜਿਹੜਾ ਇਹ ਮੈਂ ਯੂਜ਼ ਕਰਦੀ ਜ਼ਿਆਦਾਤਰ ਸਿਖਾਉਣ ਦੇ ਵਾਸਤੇ ਵੀ, ਤੇ ਜਦੋਂ ਮੈਂ ਜਾਚ ਸਿੱਖੀ ਸੀਗੀ ਤੇ ਉਦੋਂ ਮੈਂ ਵੀ ਇਹੀ ਕੱਪੜੇ ਦੇ ਉੱਤੇ ਸਿੱਖੀ ਸੀ। ਠੀਕ ਹੈ ਜੀ, ਤੇ ਇਹ ਚੀਜ਼ ਜਿਹੜੀ ਆ ਇਹ ਮੇਨ ਹੋ ਗਈ। ਤੇ ਅੱਗੇ ਜਿਹੜੀ ਹੋ ਗਈ ਆ ਉਹ ਹੋ ਗਈ ਆਰੀ ਨੀਡਲ। ਤੇ ਸਭ ਤੋਂ ਪਹਿਲਾਂ ਤੁਸੀਂ ਚੌਦਾਂ ਨੰਬਰ ਦੀ ਨੀਡਲ ਲੈ ਸਕਦੇ ਜੇ, ਕਿਉਂਕਿ ਇਹ ਵਾਲੀ ਨੀਡਲ ਜਿਹੜੀ ਆ ਇਹ ਬੈਸਟ ਆ ਜਾਚ ਸਿੱਖਣ ਦੇ ਵਾਸਤੇ, ਕਿਉਂਕਿ ਥੋੜੀ ਮੋਟੀ ਹੁੰਦੀ ਆ। ਬਰੀਕ ਨੀਡਲ ਹੈਂਡਲ ਕਰਨੀ ਬਿਗਨਰ ਦੇ ਵਾਸਤੇ ਥੋੜੀ ਔਖੀ ਹੁੰਦੀ ਹੈ। ਜਦੋਂ ਤੁਹਾਡੀ ਪ੍ਰੈਕਟਿਸ ਹੋ ਜਾਏਗੀ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਬਰੀਕ ਨੀਡਲ ਦੇ ਨਾਲ ਕਰ ਸਕਦੇ ਜੇ। ਤੇ ਜੇਕਰ ਤੁਸੀਂ ਬਿਗਨਰ ਜੇ ਤੇ ਤੁਸੀਂ ਚੌਦਾਂ ਨੰਬਰ ਦੀ ਨੀਡਲ ਲੈ ਕੇ ਆਓ, ਇਹਦੇ ਨਾਲ ਸੀਕੁਐਂਸ ਵੀ ਲੱਗ ਜਾਂਦੇ ਨੇ ਤੇ ਸਿੱਪੀਆਂ ਸਤਾਰੇ ਯਾਨੀ ਕਿ ਸਭ ਕੁਝ ਲੱਗ ਜਾਂਦਾ ਵਾ। ਠੀਕ ਹੈ, ਜਿਹੜਾ ਕੱਟਦਾ ਨਾ ਹੁੰਦਾ ਜਿਨ੍ਹਾਂ ਨੂੰ ਆਪਾਂ ਪਾਈਪਾਂ ਵਗੈਰਾ ਬੋਲਦੇ ਆ, ਉਹ ਵੀ ਇਹਦੇ ਨਾਲ ਈਜ਼ੀਲੀ ਲੱਗ ਜਾਂਦੀਆਂ ਨੇ। ਠੀਕ ਹੈ, ਤੇ ਹਾਂ ਦਬਕਾ ਤੇ ਜਦੋਂ ਅਸੀਂ ਦਬਕਾ ਤੇ ਨਕਸ਼ੀ ਵਗੈਰਾ ਲਗਾਉਣੀ ਹੁੰਦੀ ਹੈ ਤੇ ਉਹਦੇ ਵਾਸਤੇ ਥੋੜਾ ਜਿਹਾ ਇਹਦੇ ਵਿੱਚ ਪ੍ਰੋਬਲਮ ਆਉਂਦੀ, ਉਹ ਫਿਰ ਸਾਨੂੰ ਬਰੀਕ ਨੀਡਲ ਜਿਹਦੀ ਅੱਗੋਂ ਆਹ ਚੀਜ਼ ਜਿਹੜੀ ਬਰੀਕ ਹੋਵੇ ਨਾ ਉਹ ਵਾਲੀ ਚੀਜ਼ ਯੂਜ਼ ਕਰਨੀ ਪੈਂਦੀ। ਉਹ ਵੀ ਮੈਂ ਤੁਹਾਨੂੰ ਦੱਸਣੀ, ਮੇਰੇ ਕੋਲ ਦੋ ਨੀਡਲਸ ਹੋਰ ਨੇ। ਆਹ ਦੇਖੋ, ਇਹ ਵਾਲੀਆਂ ਨੀਡਲ ਨੇ, ਇਹ ਨਾ ਅੱਗੋਂ ਬਿਲਕੁਲ ਬਰੀਕ ਹੁੰਦੀਆਂ ਨੇ। ਆਹ ਦੇਖੋ, ਇਹ ਬਿਲਕੁਲ ਬਰੀਕ ਨੇ ਅੱਗੋਂ, ਤੇ ਇਹ ਵਾਲੀ ਜਿਹੜੀ ਇਹ ਮੋਟੀ ਆ। ਆਹ ਦੇਖੋ, ਧਿਆਨ ਨਾਲ ਦੇਖਿਓ, ਉਹ ਦੋਨੇ ਬਰੀਕ ਨੇ ਤੇ ਇਹਨਾਂ ਦੇ ਵਿੱਚ ਆਪਾਂ ਨਕਸ਼ੀ ਵਗੈਰਾ ਮੋਤੀ ਵਗੈਰਾ ਭਰ ਕੇ ਤੇ ਫਿਰ ਯੂਜ਼ ਕਰ ਸਕਦੇ। ਤੇ ਆਹ ਵੇਖੋ, ਆਹ ਉੱਪਰਲੀ ਜਿਹੜੀ ਇਹ ਮੋਟੀ ਆ ਥੋੜੀ, ਠੀਕ ਆ, ਤੇ ਇਹਦੇ ਨਾਲ ਤੁਸੀਂ ਈਜ਼ੀਲੀ ਸਿੱਖ ਸਕਦੇ ਜੇ ਚੌਦਾਂ ਨੰਬਰ ਦੀ ਨੀਡਲ ਦੇ ਨਾਲ। ਤੇ ਇੱਕ ਆਪਾਂ ਨੂੰ ਜ਼ਰੂਰਤ ਹੁੰਦੀ ਕਿ ਗਮ ਦੀ, ਤੇ ਇਹ ਜਿਹੜੀ ਗਮ ਆ ਇਹ I think ਇਹ ਵੀਹ ਰੁਪਏ ਦੀ ਮਿਲ ਜਾਂਦੀ ਹੈ। ਜਦੋਂ ਅਸੀਂ ਸਤਾਰੇ ਵਗੈਰਾ ਚਿਪਕਾਣੇ ਹੁੰਦੇ ਜਾਂ ਕੋਈ ਮਿਰਰ ਵਗੈਰਾ ਲਗਾਉਣਾ ਹੁੰਦਾ ਤੇ ਉਹਨੂੰ ਚਿਪਕਾਉਣ ਦੇ ਵਿੱਚ ਇਹ ਵਾਲੀ ਜਿਹੜੀ ਗਮ ਆ ਸਾਡੀ ਹੈਲਪ ਕਰਦੀ ਆ। ਠੀਕ ਹੈ, ਬਾਕੀ ਕਟਰ ਤੇ ਕੈਂਚੀ ਵਗੈਰਾ ਤੇ ਹਰ ਇੱਕ ਦੇ ਘਰ ਵਿੱਚ ਹੁੰਦੀ ਆ ਮੇਨ, ਤੇ ਇਹ ਤੁਸੀਂ ਆਪਣੇ ਘਰ ਤੋਂ ਹੀ ਯੂਜ਼ ਕਰ ਸਕਦੇ ਜੇ। ਤੇ ਇੱਕ ਨਾ ਜਦੋਂ ਅਸੀਂ ਸਤਾਰੇ ਵਗੈਰਾ ਕਈ ਵਾਰੀ ਤੇ ਆਪਾਂ ਵੀ ਆਰੀ ਦੇ ਨਾਲ ਲਗਾ ਲੈਣੇ ਆ, ਤੇ ਕਈ ਵਾਰੀ ਆਪਾਂ ਸੂਈ ਦੇ ਨਾਲ ਲਗਾਣੇ ਹੁੰਦੇ, ਤੇ ਤੁਸੀਂ ਇਸ ਤਰ੍ਹਾਂ ਦਾ ਸੂਈਆਂ ਦਾ ਪੂਰਾ ਹੀ ਪੈਕੇਟ ਲੈ ਆਓ। ਆ ਇਦਾਂ ਦਾ ਪੈਕੇਟ ਜਿਹੜਾ ਇਹਦੇ ਨਾਲ ਫਿਟਿੰਗ ਮਿਲਦੀ, ਤੇ ਆ ਜਿਹੜਾ ਵਾ ਇਹ ਸੂਈ ਪਾਉਣ ਦੇ ਵਾਸਤੇ ਹੁੰਦਾ ਵਾ, ਠੀਕ ਹੈ। ਇਹ ਦੇਖੋ, ਇਦਾਂ ਦਾ ਇਹਦੀ ਅੱਗੇ ਕੁੰਡੀ ਜਿਹੀ ਬਣੀ ਹੁੰਦੀ ਆ। ਤੇ ਇਹ ਜਿਹੜੀ ਡੱਬੀ ਆ, ਇਹਦੇ ਵਿੱਚ ਹਰ ਤਰ੍ਹਾਂ ਦੀ ਸੂਈ ਆ ਜਾਂਦੀ ਹੈ, ਜਿਸ ਤਰ੍ਹਾਂ ਦੀ ਵੀ ਤੁਸੀਂ ਯੂਜ਼ ਕਰਨੀ ਆ, ਹਰ ਸਾਈਜ਼ ਦੀ ਸੂਈ ਆ ਜਾਏਗੀ। ਇਹਨਾਂ ਦੇ ਨੱਕੇ ਮੋਟੇ ਹੁੰਦੇ ਨੇ। ਤੇ ਇੱਕ ਨਾ ਇਹਦੇ ਵਿੱਚ ਦਸ ਰੁਪਏ ਦੀ ਵੀ ਆਉਂਦੀ, ਜਿਹੜੇ ਮੇਲਿਆਂ 'ਚੋਂ ਮਿਲਦੀ, ਉਹ ਨਹੀਂ ਲੈਣੀ ਤੁਸੀਂ। ਮੇਨ ਜਿਹੜੀ ਤੁਹਾਡੇ ਲਾਗੇ ਦੁਕਾਨ ਆ, ਜਿਹਦੇ ਉੱਤੇ ਤੁਸੀਂ ਲੈਸਾਂ ਵਗੈਰਾ ਲੈਂਦੇ ਜੇ, ਉਹਨਾਂ ਕੋਲ ਜਾ ਕੇ ਲਓ। ਇਹ ਤੀਹ ਰੁਪਏ ਦੀ ਆਣੀ ਆ ਤੇ ਬਹੁਤ ਹੀ ਵਧੀਆ ਇਹ ਜਿਹੜੀਆਂ ਨੀਡਲ ਨੇ ਸਾਰੀਆਂ ਰਹਿੰਦੀਆਂ ਨੇ। ਇਹਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਨੀਡਲ ਮਿਲ ਜੇਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਸਾਨੂੰ ਵੇਖੋ ਜੀ ਜਰੀ ਦੀ ਸਭ ਤੋਂ ਜ਼ਿਆਦਾ ਲੋੜ ਪੈਂਦੀ ਆ, ਕਿਉਂਕਿ ਅਸੀਂ ਜਦੋਂ ਸਟਾਰਟਿੰਗ ਕਰਨੀ ਆ ਤੇ ਜਰੀ ਦੀ ਸਾਨੂੰ ਲੋੜ ਪੈਣੀ ਪੈਣੀ ਆ। ਤੇ ਇਹ ਨਾ ਦੇਖੋ, ਇੱਕ ਪਤਲਾ ਜਿਹਾ ਇਸ ਤਰ੍ਹਾਂ ਧਾਗਾ ਹੁੰਦਾ ਵਾ ਜਿਹਨੂੰ ਆਪਾਂ ਤਿੱਲਾ ਬੋਲਦੇ ਆ, ਠੀਕ ਹੈ। ਇਹਨੂੰ ਤਿੱਲਾ ਵੀ ਕਹਿੰਦੇ ਆ ਤੇ ਜਰੀ ਵੀ ਕਹਿੰਦੇ ਆ, ਇਹ ਇੱਕੋ ਚੀਜ਼ ਹੀ ਹੁੰਦੀ ਨੇ ਦੋਨੋਂ। ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ। ਇਹ ਗੋਲਡਨ ਕਲਰ ਦੀ ਆ, ਇਹਦੇ ਵਿੱਚ ਤੁਹਾਨੂੰ ਸਿਲਵਰ ਕਲਰ, ਹੋਰ ਵੀ ਕਾਫੀ ਸਾਰੇ ਕਲਰ ਜਿਹੜੇ ਨੇ ਮਿਲ ਜਾਣਗੇ, ਠੀਕ ਹੈ ਜੀ। ਇੱਕ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਪੈਂਦੀ ਆ। ਤੇ ਉਸ ਤੋਂ ਬਾਅਦ ਵਿੱਚ ਅਗਰ ਤੁਸੀਂ ਕੁਝ ਯੂਜ਼ ਕਰਨਾ ਵਾ, ਜਿਸ ਤਰ੍ਹਾਂ ਕਿ ਤੁਸੀਂ ਐਡਵਾਂਸ ਦੇ ਵਿੱਚ ਕਰਨਾ ਵਾ, ਫਿਰ ਆਪਾਂ ਨੂੰ ਮਿਰਰ ਵਗੈਰਾ, ਮਿਰਰ ਜਿਹੜੇ ਦੋ ਤਰ੍ਹਾਂ ਦੇ ਆਉਂਦੇ ਨੇ। ਇੱਕ ਦੇਖੋ, ਤੁਹਾਨੂੰ ਮੈਂ ਆਹ ਵਾਲੇ ਦੱਸ ਦਿੰਨੀ ਆ। ਹਾਂਜੀ, ਇੱਕ ਦੇਖੋ ਆਹ ਵਾਲੇ ਮਿਰਰ ਨੇ, ਇਹ ਵਾਲੇ, ਤੇ ਇਹਦੇ ਵਿੱਚ ਨਾ ਕਾਫੀ ਸ਼ੇਪਸ ਆਉਂਦੀਆਂ ਨੇ। ਆਹ ਤੇ ਜਿਸ ਤਰ੍ਹਾਂ ਹੀ ਬਿੰਦੀ ਵਗੈਰਾ ਯੂਜ਼ ਕਰਦੇ ਨਾ, ਉਹਦੇ ਵਾਸਤੇ ਵੀ ਯੂਜ਼ ਹੁੰਦੇ ਨੇ। ਤੇ ਇੱਕ ਆਹ ਵਾਲੇ ਗੋਲ ਮਿਰਰ ਨੇ, ਇੱਕ ਆਹ ਵਾਲੇ ਗੋਲ ਮਿਰਰ ਆ, ਠੀਕ ਹੈ ਜੀ। ਤੇ ਇਹਨਾਂ ਦੇ ਪਿੱਛੋਂ ਬਲੂ ਕਲਰ ਹੁੰਦਾ ਵਾ। ਆਹ ਦੇਖੋ, ਇਹ ਨਾ ਥੋੜੇ ਜਿਹੇ ਭਾਰੇ ਹੁੰਦੇ ਨੇ ਇਹ ਵਾਲੇ ਮਿਰਰ, ਤੇ ਇਹਨਾਂ ਦਾ ਯੂਜ਼ ਜਿਹੜਾ ਇਹ ਓਰੀਜਨਲ ਮਿਰਰ ਹੁੰਦੇ ਨੇ, ਠੀਕ ਹੈ ਜੀ। ਤੇ ਇੱਕ ਨਾ ਥੋੜੇ ਹਲਕੇ ਮਿਰਰ ਹੁੰਦੇ ਨੇ, ਉਹ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ। ਆਹ ਦੇਖੋ, ਆਹ ਜਿਹੜੇ ਮਿਰਰ ਨੇ ਹਲਕੇ ਹੁੰਦੇ ਨੇ, ਠੀਕ ਹੈ ਜੀ। ਤੇ ਇਹ ਬਿਲਕੁਲ ਪਤਲੇ ਹੁੰਦੇ ਨੇ। ਇਹਨਾਂ ਨੂੰ ਆਪਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਗਮ ਦੇ ਨਾਲ ਚਿਪਕਾਉਣ ਵਾਲੇ, ਇਹਨਾਂ ਨੂੰ ਗਮ ਦੇ ਨਾਲ ਚਿਪਕਾਈਦਾ। ਤੇ ਇਹ ਦੋਨਾਂ ਦੇ ਦੋਨਾਂ ਪਾਸਿਆਂ ਤੋਂ ਸੇਮ ਹੀ ਹੁੰਦੇ ਨੇ, ਦੋਨਾਂ ਪਾਸਿਆਂ ਦੇ ਉੱਤੇ ਇਹਨਾਂ ਦਾ ਸੇਮ ਹੀ ਹੁੰਦਾ ਵਾ। ਤੇ ਇਹਨਾਂ ਨੂੰ ਹੀ ਫੈਬਰਿਕ ਦੇ ਉੱਤੇ ਇਹ ਵਾਲੀ ਗਮ ਦੇ ਨਾਲ ਚਿਪਕਾਉਂਦੇ ਆ, ਠੀਕ ਹੈ ਜੀ। ਇਹ ਦੋ ਤਰ੍ਹਾਂ ਦੇ ਮਿਰਰ ਹੁੰਦੇ ਨੇ। ਤੇ ਤੁਸੀਂ ਜਿਹੜੇ ਜਿਸ ਤਰ੍ਹਾਂ ਨਾਰਮਲ ਸੂਟ ਆ ਤੁਹਾਡੇ, ਨਾਰਮਲ ਜਿਹੇ ਸੂਟ ਕੱਢਦੇ ਜੇ ਨਾ, ਉਹਨਾਂ ਦੇ ਉੱਤੇ ਤੁਸੀਂ ਇਹ ਹਲਕੇ ਵਾਲੇ ਮਿਰਰ ਜਿਹੜੇ ਨੇ ਇਹਨਾਂ ਨੂੰ ਯੂਜ਼ ਕਰ ਸਕਦੇ ਜੇ। ਤੇ ਜਿਸ ਤਰ੍ਹਾਂ ਬ੍ਰਾਈਡਲ ਸੂਟ ਜਾਂ ਪਾਰਟੀ ਵੇਅਰ ਸੂਟ, ਜਿਹੜੇ ਭਾਰੇ ਸੂਟ ਹੁੰਦੇ ਨੇ, ਉਹਨਾਂ ਦੇ ਉੱਤੇ ਤੁਸੀਂ ਓਰੀਜਨਲ ਮਿਰਰ ਜਿਹੜੇ ਨੇ ਯੂਜ਼ ਕਰ ਸਕਦੇ ਜੇ। ਤੇ ਦੋਨਾਂ ਦੇ ਵਿੱਚ ਕਾਫੀ ਸਾਰਾ ਫਰਕ ਆ। ਉਹਦੇ ਨਾਲ ਸੂਟ ਜਿਹੜਾ ਓਰੀਜਨਲ ਮਿਰਰ ਆ, ਉਹ ਭਾਰੇ ਹੋਣ ਦੇ ਕਰਕੇ ਸਾਡਾ ਸੂਟ ਜਿਹੜਾ ਵਾ ਉਹ ਭਾਰਾ ਬਣਦਾ ਵਾ, ਜਾਣੀ ਕਿ ਉਹਦਾ weight ਵੀ ਵੱਧ ਜਾਂਦਾ ਹੈ। ਤੇ ਇਹ ਜਿਹੜੇ ਬਿਲਕੁਲ ਲਾਈਟ weight ਹੁੰਦੇ ਨੇ, ਤੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਯੂਜ਼ ਕਰ ਸਕਦੇ ਜੇ। ਉਸ ਤੋਂ ਬਾਅਦ ਵਿੱਚ ਸਾਡੇ ਕੋਲੋਂ ਸੀਕੁਐਂਸ ਆ ਜਾਂਦੇ ਨੇ। ਸੀਕੁਐਂਸ ਵੀ ਸਾਡੇ ਕੋਲੋਂ ਕਾਫੀ ਤਰ੍ਹਾਂ ਦੇ ਹੁੰਦੇ ਨੇ, ਤੇ ਸੀਕੁਐਂਸ ਜਿਹੜੇ ਨੇ ਇਹ ਅਲੱਗ-ਅਲੱਗ ਕਲਰ ਦੇ ਵਿੱਚ ਮਿਲ ਜਾਂਦੇ ਨੇ। ਆਹ ਦੇਖੋ, ਜਿਨ੍ਹਾਂ ਨੂੰ ਆਪਾਂ ਸਿਤਾਰੇ ਬੋਲਦੇ ਆ, ਆਹ ਦੇਖੋ ਇਦਾਂ ਦੇ ਹੁੰਦੇ ਨੇ ਇਹ, ਠੀਕ ਹੈ ਜੀ। ਤੇ ਇਹਨਾਂ ਨੂੰ ਵੀ, ਇਹ ਵੀ ਅਲੱਗ-ਅਲੱਗ ਹੁੰਦੇ ਨੇ, ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਸਾਈਜ਼ ਦੇ ਵਿੱਚ ਆਉਂਦੇ ਨੇ, ਤੇ ਤੁਸੀਂ ਇਹਨਾਂ ਨੂੰ ਕਿਸੇ ਵੀ ਸਾਈਜ਼ ਦੇ ਵਿੱਚ ਲੈ ਸਕਦੇ ਜੇ, ਠੀਕ ਹੈ। ਤੇ ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਜੀ ਨਕਸੀ। ਤੇ ਨਕਸੀ ਆ ਦੇਖੋ ਇਦਾਂ ਦੀ ਹੁੰਦੀ ਆ, ਆ ਦੇਖੋ।
ਇਹ ਨਾ ਸ਼ਾਈਨ ਜੀ ਵਾਲੀ ਹੁੰਦੀ ਹੈ, ਬਿਲਕੁਲ ਬਹੁਤ ਜ਼ਿਆਦਾ ਸ਼ਾਈਨ ਹੁੰਦੀ ਹੈ ਇਹਦੇ ਵਿੱਚ। ਤੇ ਇਹਨੂੰ ਵੀ ਯੂਜ਼ ਕਰਨੀ ਤੁਹਾਨੂੰ ਆਪਾਂ ਦੱਸਾਂਗੇ ਕਿ ਇਹਦੇ ਨਾਲ ਆਪਾਂ ਡਿਜ਼ਾਈਨ ਵਗੈਰਾ ਕਿਵੇਂ ਬਣਾਉਂਦੇ ਆ। ਤੇ ਇਹਨਾਂ ਨੂੰ ਜਰਦੋਸੀ ਵੀ ਕਹਿ ਦਿੰਦੇ ਆ, ਸਾਰੇ ਜਰਦੋਸੀ ਫੈਮਿਲੀ ਦੇ ਹੀ ਆ ਜਿਹੜੇ ਨਕਸ਼ੀ ਵਗੈਰਾ ਨਾ। ਇਹ ਜਿਹੜੇ ਆ, ਇਹ ਦੇਖੋ, ਆ ਵੀ ਇਸੀ ਇਹੀ ਚੀਜ਼ ਆ, ਇਹਨੂੰ ਆਪਾਂ ਜਰਦੋਸੀ ਵਗੈਰਾ, ਦਬਕਾ, ਨਕਸੀ, ਇਹਨਾਂ ਨੂੰ ਇਹ ਚੀਜ਼ਾਂ ਬੋਲਦੇ ਨੇ। ਇਹ ਦਬਕਾ ਤੇ ਜਰਦੋਸੀ ਵਗੈਰਾ ਬੋਲਦੇ ਨੇ। ਤੇ ਇਹ ਜਿਹੜੀ ਗੋਲਡਨ ਜਿਹੇ ਕਲਰ ਦੀ ਸ਼ਾਈਨਿੰਗ ਵਾਲੀ ਹੀ, ਇਹਨੂੰ ਆਪਾਂ ਨਕਸੀ ਹੀ ਬੋਲਦੇ ਆ, ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਚ ਆ ਗਏ ਜੀ ਪਰਲ। ਆ ਦੇਖੋ, ਜਿਸ ਤਰ੍ਹਾਂ ਆਪਾਂ ਕੋਈ ਪਰਲ ਪਾ ਕੇ, ਮੋਤੀ ਵਗੈਰਾ ਲਗਾ ਕੇ ਆ ਦੇਖੋ ਡਿਜ਼ਾਈਨ ਬਣਾਉਣਾ ਹੁੰਦਾ ਵਾ, ਤੇ ਇਹ ਵਾਲੇ ਛੋਟੇ ਛੋਟੇ ਪਰਲ ਜਿਹੜੇ ਇਹ ਯੂਜ਼ ਹੁੰਦੇ ਨੇ। ਤੇ ਇਹ ਵੀ ਸਾਈਜ਼ ਦੇ ਹਿਸਾਬ ਦੇ ਨਾਲ ਆਉਂਦੇ ਨੇ, ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਪਰਲ ਵਗੈਰਾ ਜਿਹੜੇ ਜੇ ਲੈ ਸਕਦੇ ਜੀ, ਠੀਕ ਹੈ। ਤੇ ਬਾਕੀ ਮਾਰਕਿੰਗ ਦੇ ਵਾਸਤੇ ਤੁਸੀਂ ਛਪਾਈ ਜਿਹੜੀ ਆ ਇਹ ਕਿਸੇ ਜਿਸ ਤਰ੍ਹਾਂ ਕਿ ਤੁਸੀਂ ਛਾਪਾ ਲਾਉਣਾ ਵਾ ਤੇ ਉਹ ਤੁਸੀਂ ਦੁਕਾਨਾਂ ਤੋਂ ਵੀ ਲਗਵਾ ਸਕਦੇ ਜੇ। ਕਈ ਵਾਰੀ ਜਿਹੜੇ ਦੁਕਾਨਦਾਰ ਮਟੀਰੀਅਲ ਵੇਚਦੇ, ਜਿੱਥੋਂ ਆਪਾਂ ਕਢਾਈ ਦਾ ਮਟੀਰੀਅਲ, ਰੀਲਾਂ ਵਗੈਰਾ, ਲੇਸਾਂ ਵਗੈਰਾ ਲੈਂਦੇ ਆ, ਆ ਤੁਸੀਂ ਹੋਰ ਕਢਾਈ ਦਾ ਮਟੀਰੀਅਲ ਲੈਂਦੇ ਜੇ, ਉਹ ਤੁਹਾਨੂੰ ਛਪਾਈ ਦਾ ਵੀ ਕੰਮ ਕਰਕੇ ਦਿੰਦੇ ਨੇ। ਤੁਸੀਂ ਉਹਨਾਂ ਨੂੰ ਡਿਜ਼ਾਈਨ ਦੱਸ ਦਿਓ ਤੇ ਉਹ ਤੁਹਾਨੂੰ ਛਾਪ ਦੇਣਗੇ ਪੈਸੇ ਲੈ ਕੇ, ਠੀਕ ਆ। ਤੇ ਉਹ ਜੇਕਰ ਤੁਸੀਂ ਘਰ ਛਾਪਣਾ ਵਾ ਤੇ ਤੁਸੀਂ ਘਰ ਵੀ ਛਾਪ ਸਕਦੇ ਜੇ। ਉਹਦੇ ਵਾਸਤੇ ਤੁਹਾਨੂੰ ਮਿੱਟੀ ਦੇ ਤੇਲ ਦੀ ਤੇ ਨੀਲ ਦੀ ਜ਼ਰੂਰਤ ਪੈਂਦੀ ਆ। ਨੀਲ ਜਿਹੜਾ ਵਾ ਉਹ ਆਪਾਂ ਸੁੱਕਾ ਨੀਲ ਜਿਹੜਾ ਡੱਬੀ ਦੇ ਵਿੱਚ ਆਉਂਦਾ ਨਾ, ਗੱਤੇ ਦੀ ਡੱਬੀ ਦੇ ਵਿੱਚ ਸੁੱਕਾ ਹੁੰਦਾ ਉਹ ਨੀਲ। ਇੱਕ ਤੇ ਉਜਾਲਾ ਨੀਲ ਆਉਂਦਾ ਨਾ, ਉਹ ਲਿਕੁਇਡ ਹੁੰਦਾ ਵਾ। ਇਹ ਲਿਕੁਇਡ ਫਾਰਮ 'ਚ ਨਹੀਂ ਲੈਣਾ, ਇਹ ਆਪਾਂ ਸੁੱਕਾ ਨੀਲ ਲੈਣਾ ਵਾ ਤੇ ਉਹਦੇ ਨਾਲ ਆਪਾਂ ਇਹਨੂੰ ਲਗਾਉਣਾ ਵੀ ਛਾਪਣਾ ਹੁੰਦਾ ਵਾ, ਠੀਕ ਹੈ ਜੀ। ਤੇ ਜੇਕਰ ਅਸੀਂ ਡਾਰਕ ਕੱਪੜਿਆਂ ਤੇ ਲਾਉਣਾ ਹੋਵੇ ਤੇ ਉਹਦੇ ਵਾਸਤੇ ਇੱਕ ਪਾਊਡਰ ਆਉਂਦਾ ਵਾਈਟ ਕਲਰ ਦਾ ਸ਼ਾਈਨਿੰਗ ਵਾਲਾ, ਤੇ ਉਹਦੇ ਨਾਲ ਆਪਾਂ ਉਹਨੂੰ ਲਗਾਉਂਦੇ ਆ, ਠੀਕ ਹੈ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ ਇਹ aari handwork ਦੇ ਵਿੱਚ ਯੂਜ਼ ਹੁੰਦੀਆਂ। ਜਿਵੇਂ ਕਿ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀ ਕਿ ਜੇਕਰ ਤੁਸੀਂ ਬਿਗਨਰ ਜੇ ਤੇ ਤੁਹਾਨੂੰ ਜਾਚ ਸਿੱਖਣ ਦੇ ਵਾਸਤੇ ਸਿਰਫ ਚਾਰ ਪੰਜ ਚੀਜ਼ਾਂ ਦੀ ਲੋੜ ਪੈਣੀ ਆ, ਤੇ ਉਹ ਮੈਂ ਤੁਹਾਨੂੰ ਦੱਸਤੀਆਂ ਸੀਗੀਆਂ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰਨਾ, Subscribe ਕਰਨਾ ਤੇ ਸ਼ੇਅਰ ਜ਼ਰੂਰ ਕਰਨਾ। Thanks for watching.